ਹਾਂਜੀ, ਸਾਰਿਆਂ ਨੂੰ ਰਾਧਾ ਸਵਾਮੀ ਜੀ, ਸਾਰੀ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਧਾ ਸਵਾਮੀ ਜੀ, ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ ਬਾਬਾ ਗੁਰਿੰਦਰ ਸਿੰਘ ਢਿਲੋਂ ਜੀ ਨੇ ਡੇਰਾ ਬਿਆਸ ਵਿਖੇ ਆਪਣੇ ਨਵੇਂ ਉੱਤਰਾਧਿਕਾਰੀ ਨੂੰ ਨਿਯੁਕਤ ਕਰ ਦਿੱਤਾ ਹੈ। 1990 ਦੇ ਵਿੱਚ ਜਦੋਂ ਸਤਿਗੁਰੂ ਮਹਾਰਾਜ ਇਸ ਗੱਦੀ 'ਤੇ ਬੈਠੇ ਸਨ ਤੇ ਉਸ ਟਾਈਮ ਵੀ ਲੋਕਾਂ ਦੇ ਵਿੱਚ ਬਹੁਤ ਸਾਰੀ ਹਲਚਲ ਹੋਈ ਸੀ, ਪਰ ਪਰਮਾਤਮਾ ਜੋ ਵੀ ਕਰਦਾ ਹੈ ਸਹੀ ਕਰਦਾ ਹੈ ਤੇ ਚੰਗੇ ਵਾਸਤੇ ਹੀ ਕਰਦਾ ਹੈ। ਸਤਿਗੁਰ ਦੀ ਸੇਵਾ 34 ਤੋਂ 35 ਸਾਲ ਉਹਨੇ ਆਪਣੀ ਸੇਵਾ ਨਿਭਾਈ। ਸਿਹਤ ਨੂੰ ਮੁੱਖ ਰੱਖਦੇ ਹੋਏ ਬਾਬਾ ਜੀ ਨੇ ਇਹ ਆਪਣਾ ਫੈਸਲਾ ਲਿਆ ਹੋਇਆ ਹੈ। ਸਾਨੂੰ ਬੜੀ ਖੁਸ਼ੀ ਵਾਲੀ ਗੱਲ ਇਹ ਹੈ ਕਿ ਸਾਨੂੰ ਮੌਜੂਦਾ ਸਤਿਗੁਰ ਵੀ ਮਿਲ ਚੁੱਕੇ ਨੇ ਤੇ ਸਾਡੇ ਜੋ ਪੁਰਾਣੇ ਸਤਿਗੁਰ ਸੀਗੇ ਉਹ ਵੀ ਸਾਡੇ ਨਾਲ ਨੇ। ਬਾਬਾ ਜੀ ਉਸੇ ਤਰੀਕੇ ਦੇ ਨਾਲ ਆਪਣੀਆਂ ਸੇਵਾਵਾਂ ਨਿਭਾਉਣਗੇ। ਡੇਰਾ ਬਿਆਸ ਉਸੇ ਤਰੀਕੇ ਨਾਲ ਕੰਮ ਕਰੇਗਾ ਜਿਵੇਂ ਪਹਿਲਾਂ ਕਰਦਾ ਸੀ। ਤੇ ਸਾਰੀ ਸੰਗਤ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਗਲਤ ਅਫਵਾਹਾਂ ਤੋਂ ਜ਼ਰੂਰ ਬਚਿਆ ਜਾਵੇ ਤੇ ਡੇਰੇ ਦੇ ਵਿੱਚ ਕੰਟੀਨਿਊ ਉਸੇ ਤਰੀਕੇ ਨਾਲ ਸੇਵਾਵਾਂ ਚੱਲਣਗੀਆਂ ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਕਰਦੇ ਸੀ। ਤੇ ਬਾਬਾ ਜੀ ਵੀ ਉਸੇ ਤਰੀਕੇ ਨਾਲ ਸਤਸੰਗ ਫਰਮਾਉਣਗੇ ਜਦੋਂ ਤੱਕ ਉਹਨਾਂ ਦੀ ਸਿਹਤ ਵਿੱਚ ਕੋਈ ਵੀ ਤਬਦੀਲੀ ਨਹੀਂ ਆਉਂਦੀ। ਬਾਬਾ ਜੀ ਸਰੀਰਕ ਪੱਖੋਂ ਥੋੜ੍ਹੇ ਕਮਜ਼ੋਰ ਤੇ ਬਿਮਾਰ ਸੀ, ਇਸ ਕਰਕੇ ਉਹਨਾਂ ਨੇ ਆਪਣਾ ਫੈਸਲਾ ਹੈ ਜਿਹੜਾ ਉਹ ਅੱਗੇ ਦਿੱਤਾ, ਸਰਦਾਰ ਜਸਦੀਪ ਸਿੰਘ ਗਿੱਲ ਜੀ ਨੂੰ ਨਵੇਂ ਉੱਤਰਾਧਿਕਾਰੀ ਨਿਯੁਕਤ ਕੀਤਾ ਹੈ। ਖੁਸ਼ੀ ਵਾਲੀ ਗੱਲ ਹੈ ਤੇ ਬਾਕੀ ਦੁੱਖ ਇਹਦੇ ਵਿੱਚ ਕੋਈ ਨਹੀਂ ਹੈਗਾ, ਕਿਉਂਕਿ ਮੌਜੂਦਾ ਸਤਿਗੁਰ ਨੇ ਜੋ ਸਾਨੂੰ ਦੇਣਾ ਸੀਗਾ ਬਹੁਤ ਕੁਝ ਦਿੱਤਾ, ਸਾਨੂੰ ਨਾਮ ਦੀ ਬਖਸ਼ਿਸ਼ ਕੀਤੀ ਹੈ, ਸਾਨੂੰ ਪ੍ਰੋਪਰ ਸਤਿਗੁਰ ਦੇ ਵਾਂਗੂ ਸਮਝਾਇਆ ਹੈ ਤੇ ਸਾਡਾ ਮਾਰਗਦਰਸ਼ਨ ਕੀਤਾ ਹੈ। ਇਹ ਗੱਲ ਵਿੱਚ ਕੋਈ ਸ਼ੱਕ ਨਹੀਂ ਹੈਗੀ ਕਿ 1990 ਤੋਂ ਬਾਅਦ ਡੇਰੇ ਦੇ ਵਿਕਾਸ ਵਿੱਚ ਬਹੁਤ ਸਾਰਾ ਵਾਧਾ ਹੋਇਆ ਹੈ ਤੇ ਸੰਗਤ ਦੇ ਵਿਕਾਸ ਵਿੱਚ ਵੀ ਬਹੁਤ ਵਾਧਾ ਹੋਇਆ ਹੈ। ਪੂਰੇ ਇੰਡੀਆ ਤੇ ਨਹੀਂ, ਪੂਰੇ ਵਰਲਡ ਵਾਈਡ ਦੇ ਹਿਸਾਬ ਨਾਲ ਬਹੁਤ ਸਾਰੇ ਲੋਕ ਡੇਰੇ ਦੇ ਨਾਲ ਜੁੜੇ ਹਨ ਤੇ ਬਾਬਾ ਜੀ ਦੀ ਛਵੀ ਨੂੰ ਇੰਨਾ ਜ਼ਿਆਦਾ ਲੋਕੀ ਪਸੰਦ ਕਰਦੇ ਹਨ। ਨੌਜਵਾਨ ਪੀੜ੍ਹੀ ਖਾਸ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਫੋਲੋ ਕਰਦੀ ਹੈ ਤੇ ਬਹੁਤ ਜ਼ਿਆਦਾ ਉਹਨਾਂ 'ਤੇ ਇੰਸਪਾਇਰ ਵੀ ਹੁੰਦੀ ਹੈ। ਤੇ ਉਹਨਾਂ ਦੀ ਜਿਹੜੀਆਂ ਗੱਲਾਂ ਨੇ, ਉਹਨਾਂ ਦੇ ਜਿਹੜੇ ਸਵਾਲ ਜਵਾਬ ਨੇ, ਬਹੁਤ ਹੀ ਵਧੀਆ ਤਰੀਕੇ ਨਾਲ ਉਹ ਕਰਦੇ ਨੇ। ਉਹਨਾਂ ਦੀ ਹਰ ਇੱਕ ਗੱਲ ਦੇ ਵਿੱਚ ਲੌਜਿਕ ਹੁੰਦਾ ਹੈ, ਬੜੇ ਹੀ ਸਿੰਪਲ ਤੇ ਸਾਦਗੀ ਦੇ ਨਾਲ ਸਮਝਾਉਂਦੇ ਨੇ ਲੋਕਾਂ ਨੂੰ। ਡੇਰੇ ਦੀਆਂ ਸੇਵਾਵਾਂ ਦੇ ਵਿੱਚ ਕੋਈ ਵੀ ਤਬਦੀਲੀ ਨਹੀਂ ਕੀਤੀ ਗਈ ਹੈ। ਅਗਰ ਕੋਈ ਨਵਾਂ ਇੱਦਾਂ ਦਾ ਨੋਟੀਫਿਕੇਸ਼ਨ ਆਉਂਦਾ ਹੈ, ਅਸੀਂ ਤੁਹਾਡੇ ਨਾਲ ਵੀਡੀਓ ਦੇ ਰਾਹੀਂ ਜ਼ਰੂਰ ਸਾਂਝਾ ਕਰਾਂਗੇ। ਸੋ ਸਾਰੀ ਹੀ ਸੰਗਤ ਨੂੰ ਸਾਡੇ ਵੱਲੋਂ ਪਿਆਰ ਭਰੀ ਰਾਧਾ ਸਵਾਮੀ ਜੀ, ਸਤਿ ਸ਼੍ਰੀ ਅਕਾਲ।